ਮੰਮੀ, ਮੰਮੀ, ਚਾਹ ਪੀ ਲਓ।
ਚਾਹ ਨੂੰ ਪਤਾ ਨਹੀਂ ਕੀ ਤੀ, ਮੈਂ ਆਪੇ ਬਣਾ ਕੇ ਪੀ ਲੈਣੀ ਤੀ। ਨਾਲੇ ਤੈਨੂੰ ਕਿੰਨੀ ਵਾਰ ਕਿਹਾ ਵੀ ਮੇਰੇ ਮੱਥੇ ਨਾ ਲੱਗਿਆ ਕਰ।
ਲੈ, ਮੱਥੇ ਲੱਗਣ ਨੂੰ ਕੀ ਹੁੰਦਾ ਮੰਮੀ? ਚੰਗੀ ਤੁਹਾਡੇ ਵਾਸਤੇ ਚਾਹ ਲਿਆਈ ਆ ਬਣਾ ਕੇ, ਐਂ ਕਾਹਤੋਂ ਕਰਦੇ ਹੁੰਦੇ ਹੋ ਤੁਸੀਂ?
ਨਾਲੇ ਮੇਰੀ ਗੱਲ ਸੁਣ ਲੈ, ਮਸਾਂ ਮੇਰਾ ਮੁੰਡਾ ਮੰਨਿਆ, ਹੁਣ ਕਿਤੇ ਉਹੀ ਗੱਲ ਨਾ ਹੋਵੇ ਵੀ ਉਹਨੂੰ ਵੀ ਪਰਛਾਵਾਂ ਜਿਹਾ ਦੇਈ ਜਾਇਆ ਕਰੇ। ਜਿਹੜੀ ਆਊਗੀ ਨਾ, ਉਹ ਤਾਂ ਦੂਰੇ ਰਹੀਂ ਹੁਣ ਤੂੰ।
ਲੈ, ਤੁਹਾਡਾ ਮੁੰਡਾ ਵੀ ਤਾਂ ਮੈਂ ਹੀ ਮਨਾਇਆ ਮੰਮੀ, ਨਹੀਂ ਉਹ ਮੰਨਦਾ ਸੀਗਾ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਪਹਿਲਾਂ ਬਥੇਰੇ ਤੂੰ ਤਾਂ ਤੜੇ ਲਾਉਂਦੀ ਰਹੀ ਵੀ ਅਖੇ ਹੋ ਜਾਊਗਾ ਜਵਾਕ, ਤਾਂ ਹੀ ਨਹੀਂ ਤੀ ਮੇਰਾ ਪੁੱਤ ਮੰਨਦਾ।
ਕੋਈ ਗੱਲ ਨਹੀਂ ਮੰਮੀ, ਰਿਹਾ ਕਰੂੰਗੀ ਦੂਰ। ਨਾਲੇ ਮੰਮੀ, ਇਹ ਤਾਂ ਰੱਬ ਦੇ ਹੱਥ 'ਚ ਹੁੰਦੀ ਆ ਜਵਾਕ ਹੋਣਾ ਜਾਂ ਨਹੀਂ ਹੋਣਾ। ਮੇਰਾ ਕੀ ਕਸੂਰ ਆ ਇਹਦੇ 'ਚ? ਸਾਰਾ ਦਿਨ ਮੇਰੇ 'ਚ ਕਸੂਰ ਕੱਢਦੇ ਰਹਿੰਦੇ ਹੋ ਤੁਸੀਂ ਤਾਂ।
ਕਸੂਰ ਤਾਂ ਤੇਰਾ ਹੀ ਆ, ਜਿਹੜੀ ਪੁੱਠੇ ਪੈਰਾਂ ਵਾਲੀ ਸਾਡੇ ਘਰ ਚ ਆ ਗਈ, ਸਾਡੇ ਘਰ ਦਾ ਪਿੱਛਾ ਲਿਆ ਕੇ ਰੱਖਤਾ।
ਫਿਰ ਮੰਮੀ, ਤੁਸੀਂ ਉਹਦੀ ਦੇਖ ਲੈਂਦੇ ਜਾਂ ਤਾਂ, ਸਾਰਾ ਦਿਨ ਮੈਨੂੰ ਕੋਸੀ ਜਾਂਦੇ ਹੋ ਨਾ। ਮੇਰਾ ਕੀ ਕਸੂਰ ਆ, ਇਹ ਤਾਂ ਤੁਹਾਨੂੰ ਵੀ ਪਤਾ।
ਸ਼ਰਮ ਤਾਂ ਨਹੀਂ ਆਉਂਦੀ ਹੈਗੀ, ਕਿਵੇਂ ਜ਼ਬਾਨ ਲੜਾਉਂਦੀ ਆ? ਨਾਲੇ ਆਪ ਜੇ ਨੁਕਸਾ ਫੇਰ ਵੀ ਬੋਲੀ ਜਾਂਦੀ ਆ, ਨੀਵੀਂ ਹੋ ਕੇ ਤਾਂ ਕੀ ਕੱਟਣਾ। ਨਾਲੇ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਜੇ ਘਰ ਦੇ ਵਿੱਚ ਉੱਚੀ ਆਵਾਜ਼ 'ਚ ਮੇਰੇ ਨਾਲ ਗੱਲ ਵੀ ਕਰੀ ਨਾ, ਜਦੇ ਬੋਰੀ ਬਿਸਤਰਾ ਚਕਾ ਕੇ ਤੇਰੇ ਪਿੰਡ ਪਹੁੰਚਾ ਦੂੰ ਮੈਂ ਤੈਨੂੰ।
ਮੰਮੀ, ਉੱਚੀ ਆਵਾਜ਼ ਤਾਂ ਮੈਂ ਤੁਹਾਡੇ ਨਾਲ ਕਦੇ ਗੱਲ ਵੀ ਨਹੀਂ ਕੀਤੀ ਹੈਗੀ। ਸਾਰਾ ਦਿਨ ਤਾਂ ਤੁਹਾਡੇ ਮੂਹਰੇ ਮੂਹਰੇ ਫਿਰਦੀ ਰਹਿੰਦੀ ਆ।
ਨਾ ਮੂਹਰੇ ਮੂਹਰੇ ਫਿਰ ਕੇ ਕੀ ਕਰਦੀ ਆ? ਆ ਰੋਟੀ ਉਹ ਬਣਾ ਕੇ ਖਿਲਾ ਦਿੰਨੀ ਆ, ਹੋਰ ਦੱਸ ਕੀ ਕਰਕੇ ਦੇਤਾ ਸਾਨੂੰ ਤਾਂ?
ਕੱਲੀ ਰੋਟੀ ਬਣਾਉਣੀ ਆ ਮੰਮੀ, ਹੋਰ ਕੰਮ ਕੀ ਹੁੰਦੇ ਨਹੀਂ ਹੈਗੇ ਘਰ 'ਚ? ਸੋਥੋਂ ਕਦੇ ਮੈਂ ਕੰਮ ਕਰਵਾਇਆਗਾ? ਤੁਹਾਨੂੰ ਤਾਂ ਮੈਂ ਕਹਿ ਦਿੰਦੀ ਆ ਮੰਜੇ ਤੇ ਬਹਿ ਜਾਓ ਮੰਮੀ, ਤੁਸੀਂ ਫੇਰ ਵੀ ਨਹੀਂ ਮੇਰੀ ਕਦਰ ਪਾਉਂਦੇ ਹੈਗੇ। ਨਾਲੇ ਮੇਰੇ 'ਚ ਕਸੂਰ ਨਹੀਂ ਹੈਗਾ, ਕਸੂਰ ਤੁਹਾਡੇ ਪੁੱਤ 'ਚ ਵੀ ਹੋ ਸਕਦਾ।
ਅੱਛਾ, ਹੁਣ ਤੂੰ ਮੇਰੇ ਪੁੱਤ ਨੂੰ ਵੀ ਕੋਸਣ ਲੱਗ ਜਾ। ਨਾਲੇ ਸਾਰੀ ਉਮਰ ਮੈਂ ਹੀ ਕਰਿਆ ਕੰਮ, ਜੇ ਮੈਂ ਕੰਮ ਕਰ ਕਰਕੇ ਇੰਨੀ ਕਮਾਈ ਕਰਕੇ ਕੁਝ ਬਣਾਇਆ ਹੋਇਆ, ਸਾਨੂੰ ਤਾਂ ਗਾਹਾਂ ਵਰਤਣ ਨੂੰ ਹੈ ਵੀ ਨਹੀਂ। ਗਾਹਾਂ ਘਰ ਕਹਿ ਦਿੰਦੇ ਨੇ, ਘਰ ਦੀ ਜਨ ਮਰਿਆਦ ਵਧਣ ਨੂੰ ਤਾਂ ਤੂੰ ਕੁਝ ਦੰਦੀ ਨਹੀਂ ਹੈਗੀ, ਬੋਲਣ ਨੂੰ ਮਰਦੀ ਆ।
ਚੰਗਾ ਮੰਮੀ, ਤੁਸੀਂ ਤਾਂ ਐਵੇਂ ਹੀ ਬੋਲੀ ਜਾਂਦੇ ਹੋ ਸਾਰਾ ਦਿਨ। ਬਸ ਤੁਹਾਡੇ ਕੋਲ ਤਾਂ ਇੱਕੇ ਗੱਲ ਆ, ਇੱਕੇ ਗੱਲ ਹਥਿਆਰੀ ਹੈਗੀ, ਪੋਤਾ ਚਾਹੀਦਾ ਤੁਹਾਨੂੰ ਤਾਂ ਬਸ।
ਹਾਂ, ਮੈਨੂੰ ਤਾਂ ਪੋਤਾ ਚਾਹੀਦਾ।
ਫਿਰ ਮੈਂ ਕੀ ਕਰਾਂ ਮੰਮੀ, ਮੈਂ ਕਿੱਥੋਂ ਲਿਆਵਾਂ? ਇਹ ਤਾਂ ਰੱਬ ਦੀਆਂ ਦਾਤਾਂ ਨੇ।
ਮੇਰੇ ਤੇ ਨਹੀਂ। ਫੇਰ ਠੀਕ ਆ, ਜੇ ਤੂੰ ਨਹੀਂ ਲਿਆ ਸਕਦੀ, ਹੁਣ ਮੈਂ ਲੈ ਤਾਂ ਆਉਣੀ ਆ, ਪਰ ਮੈਂ ਉਹੀ ਕਹਿਨੀ ਆ ਵੀ ਆਪਣੀ ਜ਼ੁਬਾਨ ਬੰਦ ਰੱਖੀ, ਨਾਲੇ ਅਗਲੀ ਨਾਲ ਆਈ ਨਾ ਉਹੀ ਆਡੇ ਨਾ ਲਾਈ।
ਮੈਂ ਆਡੇ ਪਹਿਲਾਂ ਕਿਹਦੇ ਨਾਲ ਲਾਏ ਨੇ? ਪਹਿਲਾਂ ਤੁਹਾਡੇ ਨਾਲ ਲਾਉਂਦੀ ਹੋਊਗੀ ਮੰਮੀ।
ਲਾਉਂਦੀ ਹੋਊਗੀ। ਗਲੀ ਗਵਾਂਢ 'ਚ ਬੋਲਣ ਜੋਗੇ ਨਹੀਂ ਛੱਡਿਆ ਹੈਗਾ।
ਨਾ ਕੀ ਗਲੀ ਗਵਾਂਢ 'ਚ?
ਅਗਲਾ ਕਹਿੰਦਾ ਵੀ ਹੈ ਨਹੀਂ ਘਰ ਦੇ ਵਿੱਚ ਕੁਛ, ਉਹੀ ਤਾਂ ਹੀ ਕਹਿੰਦੇ ਨੇ, ਕਹਿੰਦੇ ਗਾਹਾਂ ਜ਼ਮੀਨ ਵਰਤਣ ਨੂੰ ਤਾਂ ਕੋਈ ਆਇਆ ਨਹੀਂ ਹੈਗਾ, ਨਾ ਇਹਨਾਂ ਦੇ ਕੋਈ, ਜੇ ਮੁੰਡਾ ਨਹੀਂ ਤਾਂ ਕੁੜੀ ਉਹ ਹੋ ਜਾਂਦੀ, ਤੇਰੇ ਤਾਂ ਕੁਛ ਵੀ ਨਾ ਹੋਇਆ।
ਲੋਕਾਂ ਦੀ ਅੱਖ ਹੋ ਗਈ ਮੇਰੀ ਜ਼ਮੀਨ ਤੇ ਵੀ ਸਾਡੇ ਨਿਆਣਿਆਂ ਨੂੰ ਦੇ ਦੇਣਗੇ ਇਹ, ਜਦ ਇਹਨਾਂ ਦੇ ਨਹੀਂ ਕੋਈ ਜਵਾਕ ਹੋਊ।
ਐ ਕਿਵੇਂ ਲੋਕਾਂ ਦੀ ਅੱਖ ਹੋ ਗਈ? ਆਪਾਂ ਗੋਦ ਵੀ ਲੈ ਸਕਦੇ ਸੀ ਮੰਮੀ, ਜੇ ਤੁਹਾਡਾ ਉਹ ਹੁੰਦਾ ਵਿੱਚ ਸਹਿਯੋਗ। ਤੁਸੀਂ ਪਰ ਦਿੰਦੇ ਨਹੀਂ ਹੈਗੇ ਸਹਿਯੋਗ ਵੀ।
ਨਾ ਗੋਦ ਲੈ ਕੇ ਕੀ ਪਤਾ ਵੀ ਕਿਹੜੀ ਜਾਤ ਦਾ ਹੋਊ, ਕਿਹਦਾ ਹੋਊਗਾ, ਮੈਨੂੰ ਕੀ ਪਤਾ ਹੈ?
ਲੈ।
ਪਤਾ ਨਹੀਂ ਕਿਹੜੀ ਕਾਲੇ ਮੂੰਹ ਵਾਲੀ ਦਾ ਲਿਆ ਕੇ ਇੱਥੇ ਰੱਖ ਲੂਗੀ ਗੋਦ ਲੈ ਕੇ।
ਜਿਹਦੇ ਕੋਲ ਨਹੀਂ ਹੁੰਦਾ ਹੁੰਦਾ, ਗੋਦੇ ਲੈਂਦੇ ਨੇ ਜਵਾਕ।
ਉਹ ਮੈਨੂੰ ਪਤਾ ਏ, ਫੇਰ ਪਤਾ ਲੱਗਦਾ ਗੋਦ ਲਏ ਹੋਏ ਨਿਆਣੇ ਵੀ ਪਾਲ ਕੇ ਵੀ ਕੀ ਕੁਛ ਕਰਦੇ ਨੇ।
ਚੱਲ ਕੋਈ ਨਾ ਮੰਮੀ, ਤੁਸੀਂ ਚਾਹ ਪੀ ਲਓ, ਰੋਟੀ ਖਾਓਗੇ?
ਬਸ, ਮੈਨੂੰ ਨਹੀਂ ਲੋੜ ਹੈਗੀ ਰੋਟੀ ਦੀ, ਮੈਂ ਆਪੇ ਬਣਾ ਕੇ ਖਾ ਲੂੰਗੀ।
ਲੈ। ਕਿਉਂ ਬਣਾ ਕੇ ਖਾ ਲਓਗੇ ਮੰਮੀ?
ਫਿਰ ਹੁਣ ਘੰਟਾ ਤਾਂ ਹੋ ਗਿਆ, ਤੂੰ ਮੇਰੀ ਗੱਲ ਗੱਲ ਤੇ ਬੇਇੱਜ਼ਤੀ ਕਰੀ ਜਾਨੀ ਆ, ਕਦੇ ਕੁਛ ਬੋਲਦੀ ਆ, ਕਦੇ ਕੁਛ।
ਫਿਰ
ਮੇਰੀ ਸੁਣਨੀ ਚਾਹੀਦੀ ਆ ਤੈਨੂੰ, ਤੇਰੇ 'ਚ ਗਲਤੀਆਂ ਨੇ।
ਸੁਣੀ ਜਾਂਦੀ ਆ ਮੰਮੀ, ਰੋਜ਼ ਹੀ ਸੁਣਦੀ ਆ ਤੁਹਾਡੀਆਂ। ਐ ਕਿੱਦੇ ਗਿਆ ਟਾਈਮ ਵੀ ਜਿੱਦੇ ਮੈਂ ਸੁਣੀਆਂ ਨਾ ਹੋਣ? ਸਾਰਾ ਦਿਨ ਸੁਣਾਉਂਦੇ ਹੋ ਤੁਸੀਂ ਮੈਨੂੰ।
ਚੱਲ ਠੀਕ ਆ, ਜਾ ਕਰ ਲੈ ਕੰਮ।
ਕਰਦੀ ਆ।